ਅ, ਤਰਨਤਾਰਨ ਅ, ਜ਼ਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਗਿਆਰਾਂ ਤਰੀਕ ਨੂੰ ਜਿਹੜੀ VOTING ਦਾ ਸਾਰੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ, ਉਸ ਦੌਰਾਨ ਜਿਹੜੀ ਈਵੀਐਮ ਮਸ਼ੀਨਾਂ ਹਨ, ਦੋ ਸੌ ਬਾਈ ਮਸ਼ੀਨਾਂ ਜਿਹੜੀਆਂ ਵਾ, ਉਹਨਾਂ ਨੂੰ ਸਟਰੋਂਗ ਰੂਮ ਵਿੱਚ ਅ, ਬੜੇ ਹੀ ਸੀਸੀਟੀਵੀ ਕੈਮਰੇ ਅਤੇ ਬੀਐਸਐਫ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਇਸ ਦੌਰਾਨ ਤੁਸੀਂ ਅੱਜ ਅਸੀਂ ਮੌਜੂਦ ਹਾਂ ਜਿਹੜਾ ਇੰਟਰਨੈਸ਼ਨਲ ਮਾਈ ਭਾਗੋ ਕਾਲਜ ਹੈ, ਜੋ ਕਿ ਨੈਸ਼ਨਲ ਹਾਈਵੇ amritsar ਬਠਿੰਡਾ ਚੁਰੰਜਾ ਉੱਪਰ ਤੈਨਾਤ ਹੈ। ਔਰ ਇਸ ਦੌਰਾਨ ਤੁਸੀਂ ਦੇਖ ਸਕਦੇ ਜੇ ਜਿਹੜੇ ਪੁਲਿਸ ਔਰ ਬੀਐਸਐਫ ਦੇ ਜਿਹੜੇ ਆ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਜਾ ਚੁੱਕੇ ਹਨ, ਮਹਿਲਾ ਕਰਮਚਾਰੀ ਵੀ ਤੈਨਾਤ ਕੀਤੇ ਗਏ ਹਨ। ਔਰ ਜਿਹੜੀ ਇਹ ਇਮਾਰਤ ਹੈ, ਇਸ ਦੌਰਾਨ ਸਟਰੋਂਗ ਰੂਮ ਵਿੱਚ ਬਣਾ ਕੇ ਇੱਥੇ ਚੌਵੀ ਘੰਟੇ ਜਿਹੜੇ ਸੀਸੀਟੀਵੀ ਲਗਾਏ ਗਏ ਹਨ, ਜਿਹੜੀ ਜਿਸ ਦੀ ਨਿਗਰਾਨੀ ਹੇਠ ਜਿਹੜੀ ਆ ਅ, ਸਾਰੀ ਨਜ਼ਰ ਰੱਖੀ ਜਾ ਰਹੀ ਹੈ। ਔਰ ਇਸ ਦੀ ਜਿਹੜੀ ਆ VOTING ਦੀ ਜਿਹੜੀ ਕਾਰਵਾਈ ਹੈ, ਗਿਣਤੀ ਹੈ, ਉਹ ਕੱਲ੍ਹ ਸਵੇਰੇ ਅ, ਚੌਦਾਂ ਤਰੀਕ ਨੂੰ ਸਵੇਰੇ ਅੱਠ ਵਜੇ ਸ਼ੁਰੂ ਹੋ ਜਾਵੇਗੀ। ਔਰ ਇਸ ਦੌਰਾਨ ਜਿਹੜੇ ਅ, ਜ਼ਿਲ੍ਹਾ ਅ, ਚੋਣ ਅਧਿਕਾਰੀ ਰਾਹੁਲ ਅ, ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਹਨ, ਉਸ ਦੇ ਤਹਿਤ ਇੱਥੇ ਪੁਖਤਾ ਸੁਰੱਖਿਆ ਪ੍ਰਬੰਧ ਦਾ ਇੰਤਜ਼ਾਮ ਕੀਤਾ ਜਾ ਚੁੱਕਾ ਹੈ। VOTING ਦੀ ਗਿਣਤੀ ਵਿੱਚ ਪੁੱਜਣ ਵਾਲੇ ਜਿਹੜੇ ਕਰਮਚਾਰੀ ਹਨ, ਉਹਨਾਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਨ੍ਹਾਂ ਨੂੰ ਸ਼ਨਾਖਤੀ ਕਾਰਡ ਅਲਾਟ ਕੀਤੇ ਗਏ ਹਨ ਔਰ ਉਹਨਾਂ ਨੂੰ ਬਿਨਾਂ ਸ਼ਨਾਖਤ ਤੋਂ ਅੰਦਰ ਆਉਣ ਨਹੀਂ ਦਿੱਤਾ ਜਾਵੇਗਾ। ਔਰ ਇਸ ਦੌਰਾਨ ਜਿਹੜੇ ਅ, ਕਰਮਚਾਰੀਆਂ ਨੂੰ ਇਹ ਵੀ ਹਦਾਇਤ ਜਾਰੀ ਕੀਤੀ ਹੈ ਕਿ ਉਹਨਾਂ ਨੂੰ ਮੋਬਾਈਲ, ਪੈਨ ਤੋਂ ਇਲਾਵਾ ਹੋਰ ਜਿਹੜੇ ਆ ਦਸਤਾਵੇਜ਼ ਜਾਂ ਇਲੈਕਟ੍ਰੋਨਿਕ ਆਈਟਮ ਜਾਂ ਜਿਵੇਂ ਵਾਚ ਹੋ ਗਈ ਹੈ, ਉਹ ਕੈਮਰਾ ਹੈ, ਉਹ ਲਿਆਉਣ ਤੋਂ ਮਨਾਹੀ ਕੀਤੀ ਗਈ ਹੈ। ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਕਿ ਸਖਤ ਇੰਤਜ਼ਾਮ ਹਨ। ਔਰ ਜਿਹੜੇ ਅ, ਜ਼ਿਲ੍ਹੇ ਦੇ ਅ, ਵਿਧਾਨ ਸਭਾ ਹਲਕਾ ਤਰਨਤਾਰਨ ਦੇ ਇੱਕ ਲੱਖ ਬਾਨਵੇਂ ਹਜ਼ਾਰ ਅੱਠ ਸੌ ਅਠੱਤੀ ਵੋਟਰਾਂ ਵਿੱਚੋਂ ਜਿਹੜੀ ਕਿ ਗਿਆਰਾਂ ਨਵੰਬਰ ਨੂੰ ਪੋਲਿੰਗ ਹੋਈ ਸੀ, ਉਸ ਦੌਰਾਨ ਇਕਾਹਠ ਫੀਸਦੀ ਪੋਲਿੰਗ ਹੋਣ ਤੋਂ ਬਾਅਦ ਜਿਹੜੀਆਂ ਈਵੀਐਮ ਮਸ਼ੀਨਾਂ ਹਨ, ਉਹਨਾਂ ਨੂੰ ਇਸ ਕਾਲਜ ਵਿੱਚ ਰੱਖਿਆ ਗਿਆ ਹੈ। ਔਰ ਇਸ ਦੌਰਾਨ ਜਿਹੜੇ ਇੰਤਜ਼ਾਮ ਹਨ, ਉਹਨਾਂ ਨੂੰ ਅ, ਮੁਕੰਮਲ ਤੌਰ ਤੇ ਪ੍ਰਬੰਧ ਮੁਕੰਮਲ ਹੋ ਚੁੱਕੇ ਹਨ ਔਰ ਜਿਹੜੀ ਗਿਣਤੀ ਹੈ ਉਹ ਸਵੇਰੇ ਚੌਦਾਂ ਤਰੀਕ ਨੂੰ ਕੱਲ੍ਹ ਆਰੰਭ ਹੋਵੇਗੀ। ਔਰ ਇਸ ਨੂੰ ਵੇਖਣਾ ਹੋਏਗਾ ਕਿ ਜਿਹੜੇ ਪੰਦਰਾਂ ਉਮੀਦਵਾਰ ਹਨ, ਉਹਨਾਂ ਵਿੱਚੋਂ ਕਿਹੜਾ ਉਮੀਦਵਾਰ ਜੇਤੂ ਹਾਸਲ ਕਰਦਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।
ਬੰਦੋਬਸਤ ਇੱਥੇ ਜਿੱਥੇ ਆਪਣੀ ਕਾਊਂਟਿੰਗ ਹੋਏਗੀ, ਇੱਥੇ ਚੌਦਾਂ ਟੇਬਲ ਲਗਾਏ ਗਏ ਆ ਜਿਨ੍ਹਾਂ ਦੇ ਉੱਪਰ ਆਪਣੀ ਕਾਊਂਟਿੰਗ ਹੋਏਗੀ। ਤੇ ਉਸ ਤੋਂ ਇਲਾਵਾ ਜਿਹੜੀ ਸਾਡੀ ਈਟੀਪੀਬੀਐਸ ਦੀ ਕਾਊਂਟਿੰਗ ਜਿਹੜੀ ਸਰਵਿਸ ਵੋਟਰ ਨਾਲ ਰਿਲੇਟਡ ਹੈਗੀ ਆ, ਉਹ ਅਲੱਗ ਤੌਰ ਤੇ ਜਿਹੜਾ ਉਹਦੇ ਵਾਸਤੇ ਇੱਕ CountingCenter ਤਿਆਰ ਕੀਤਾ ਗਿਆ। ਉੱਥੋਂ ਦੇ ਅਲੱਗ ਪ੍ਰਬੰਧ ਕੀਤੇ ਗਏ, ਇੱਥੇ ਅਲੱਗ ਪ੍ਰਬੰਧ ਕੀਤੇ ਗਏ ਆ। ਤੇ ਸਵੇਰੇ ਮਾਰਨਿੰਗ ਅੱਠ ਵਜੇ ਜਿਹੜੀ ਆ ਇਹ ਗਿਣਤੀ ਸ਼ੁਰੂ ਹੋ ਜਾਏਗੀ। ਜੇਕਰ ਆਪਾਂ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਥ੍ਰੀ ਟਾਇਰ ਸਿਕਿਉਰਿਟੀ ਇੱਥੇ ਸਥਾਪਿਤ ਕੀਤੀ ਗਈ ਆ, ਜਿਹਦੇ ਵਿੱਚ ਪੈਰਾਮਿਲਟਰੀ ਫੋਰਸਸ ਤੇ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਉਹਨਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਆ।
ਸਰ, ਟੋਟਲ ਕਿੰਨੀਆਂ ਈਵੀਐਮ ਹੈਗੀਆਂ ਨੇ ਜਿਨ੍ਹਾਂ ਦੀ ਕੱਲ੍ਹ ਕਾਊਂਟਿੰਗ ਹੋਏਗੀ?
ਟੋਟਲ ਦੋ ਸੌ ਬਾਈ ਜਿਹੜੇ ਆਪਣੇ ਬੂਥ ਸੀਗੇ, ਦੋ ਸੌ ਬਾਈ ਹੈ, ਦੋ ਸੌ ਬਾਈ ਬੂਥਾਂ ਦੇ ਉੱਤੇ ਜਿਹੜੀ ਆਪਣੀ ਗਿਣਤੀ ਹੋਏਗੀ ਇਹਦੀ।
ਕਿੰਨੇ ਵਜੇ ਸ਼ੁਰੂ ਹੋਏਗੀ?
ਮਾਰਨਿੰਗ ਅੱਠ ਵਜੇ।
ਤੇ ਕਿੰਨਾ ਕੁ ਸਟਾਫ ਡਿਪਿਊਟ ਕੀਤਾ ਗਿਆ ਤੁਹਾਡੇ?
ਸਟਾਫ ਇੱਕ ਟੇਬਲ ਦੇ ਉੱਤੇ ਜਿਹੜੇ ਤਿੰਨ ਬੰਦੇ ਆਪਣੀ ਕਰਨਗੇ ਤੇ ਉਸ ਤੋਂ ਇਲਾਵਾ ਜਿਹੜੇ ਆ ਇਹਨਾਂ ਦੇ ਕਾਊਂਟਿੰਗ ਏਜੰਟ ਆ ਪੋਲੀਟੀਕਲ ਪਾਰਟੀਆਂ ਦੇ, ਉਹ ਤੁਸੀਂ ਦੇਖ ਹੀ ਸਕਦੇ ਹੋ ਜਾਲੀ ਲੱਗੀ ਆ, ਉਸ ਤੋਂ ਬਾਹਰ ਖੜ ਕੇ ਉਹ ਆਪਣਾ ਵਾਚ ਕਰ ਸਕਦੇ ਆ, ਤਾਂ ਜੋ ਫ੍ਰੀ ਹੈ ਆਪਣਾ ਫੇਅਰ ਤਰੀਕੇ ਨਾਲ ਜਿਹੜਾ ਇਹ ਕੰਮ ਜਿਹੜਾ ਉਹਨਾਂ ਨੂੰ ਲੱਗੇ ਕਿ ਬਿਲਕੁਲ ਫੇਅਰ ਹੋ ਰਿਹਾ। ਇਹ ਅਸੀਂ ਸਾਰਿਆਂ ਨੂੰ I D card issue ਕਰ ਦਿੱਤੇ ਪੋਲੀਟੀਕਲ ਪਾਰਟੀ ਦੇ ਜਿਹੜੇ ਨੁਮਾਇੰਦੇ ਆ ਜਿਨ੍ਹਾਂ ਨੇ ਸਾਡੇ ਤੋਂ ਅਪਲਾਈ ਕੀਤਾ। ਉਸ ਤੋਂ ਇਲਾਵਾ ਕੈਂਡੀਡੇਟ ਵਾਸਤੇ ਵੀ ਅਸੀਂ ਇੱਥੇ ਅਰੇਂਜ ਕਰ ਰਹੇ ਹਾਂ ਕਿ ਉਹ ਵੀ ਬੈਠ ਕੇ ਆਪਣਾ ਵਾਚ ਕਰ ਸਕਦੇ ਆ।
ਸਰ, ਕੀ ਇੰਸਟਰਕਸ਼ਨਸ ਰਹਿਣਗੀਆਂ ਜਾਂ ਕੀ ਪਾਬੰਦੀਆਂ ਰਹਿਣਗੀਆਂ ਬਾਕੀ ਜਿਹੜੇ, ਤਾਂ ਕਿ ਅ, ਜਿਹੜੇ ਸਿਕਿਉਰ ਤਰੀਕੇ ਨਾਲ ਇਹ ਸਾਰੀ ਹੋ ਸਕੇ?
ਇੱਥੇ ਬਾਹਰ ਤੋਂ ਹੀ ਜਿਹੜਾ ਚੈਕਿੰਗ ਵਗੈਰਾ ਕਰਕੇ ਸਾਰੀ ਜੋ ਜਿਹੜੇ ਵੀ ਚਾਹੇ ਕਾਊਂਟਿੰਗ ਸਟਾਫ ਦੇ ਮੈਂਬਰ ਹੈਗੇ ਆ ਜਾਂ ਕੋਈ ਆਫੀਸਰ ਵਗੈਰਾ ਇੱਥੇ ਆਉਣਗੇ, ਉਹਨਾਂ ਦੀ ਪ੍ਰੋਪਰ ਚੈਕਿੰਗ ਹੋਏਗੀ ਤੇ ਜਿਹੜੇ ਮੋਬਾਈਲ ਜਿਹੜੀ ਉਹ ਲਿਮਟਿਡ ਹੀ ਆ ਸਕਦੇ ਇੱਥੇ। ਆਰ ਓ ਦਾ ਆਏਗਾ, ਆਬਜ਼ਰਵਰ ਸਾਹਿਬ ਜਾਂ ਮਤਲਬ ਜਿਹੜੇ ਸਾਡੇ ਜਿਨ੍ਹਾਂ ਦੇ ਪਾਸਵਰਡ ਵਗੈਰਾ ਲਏ ਜਾਣੇ ਆ ਮੌਕੇ ਦੇ ਉੱਤੇ ਈਟੀਪੀਬੀਐਸ ਦੀਆਂ ਟੀਮਾਂ ਵਾਸਤੇ ਤੇ ਸਾਡੇ ਇਨਕੋਰ ਦੇ। ਉਸ ਤੋਂ ਇਲਾਵਾ ਜਿਹੜਾ ਇੱਥੇ ਮੋਬਾਈਲ ਅਲਾਉ ਨਹੀਂ ਕੀਤਾ ਜਾਏਗਾ।
ਕਿਸੇ ਪੋਲਿੰਗ ਏਜੰਟ ਜਾਂ ਕਿਸੇ ਕੋ ਮੋਬਾਈਲ ਨਹੀਂ ਅਲਾਉ?
ਬਿਲਕੁਲ ਅਲਾਉਡ ਨਹੀਂ ਹੈ ਜੀ।
ਸਰ, ਕਿੰਨੇ ਟਾਈਮ 'ਚ ਸਾਰੀ ਪ੍ਰਕਿਰਿਆ ਹੋ ਜਾਏਗੀ, ਰਿਜ਼ਲਟ ਆ ਜਾਏਗਾ?
ਮਾਰਨਿੰਗ ਅੱਠ ਵਜੇ ਅਸੀਂ ਸ਼ੁਰੂ ਕਰ ਦਾਂਗੇ। ਟੋਟਲ ਆਪਾਂ ਦੇਖ ਸਕਦੇ ਚੌਦਾਂ ਟੇਬਲ ਲਗਾਏ, ਸੋਲਾਂ ਰਾਉਂਡ ਬਣਦੇ ਆ ਤੇ ਲਗਭਗ ਇੱਕ ਡੇਢ ਵਜੇ ਤੱਕ ਕੰਪਲੀਟ ਹੋ ਜਾਏਗਾ ਸ਼ਾਇਦ।
ਔਰ ਸਰ, ਜਿਹੜਾ ਜੇਤੂ ਕਰਾਰ ਹੁੰਦਾ ਉਹਨੂੰ ਸਰਟੀਫਿਕੇਟ ਵਗੈਰਾ ਦੀ ਪ੍ਰਕਿਰਿਆ ਕਿੱਥੇ ਹੋਏਗੀ, ਕੌਣ ਕਰੇਗਾ?
ਇੱਥੇ ਸਰਟੀਫਿਕੇਟ ਮੌਕੇ ਦਿੱਤਾ ਜਾਏਗਾ ਜੀ ਹੁਣ ਇੱਥੇ।
ਸਰ, ਜਿਹੜੇ ਪੋਲੀਟੀਕਲ ਪਾਰਟੀਆਂ ਆਉਣੀਆਂ ਨੇ ਜਾਂ ਪੋਲੀਟੀਕਲ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤਾਂ ਕਿ ਸਿਕਿਉਰ ਢੰਗ ਨਾਲ ਹੋ ਜਾਏ?
ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਬਿਲਕੁਲ ਉਹ ਸ਼ਾਂਤੀ ਬਣਾਈ ਰੱਖਣ। ਜਿਸ ਤਰ੍ਹਾਂ ਵੋਟਰਾਂ ਨੇ ਤੇ ਪੋਲੀਟੀਕਲ ਪਾਰਟੀਆਂ ਨੇ ਸਹਿਯੋਗ ਦਿੱਤਾ, ਆਪਾਂ ਦੇਖਿਆ ਕਿ ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਇੱਕ ਬਾਈ ਇਲੈਕਸ਼ਨ ਜਿਹੜੀ ਹੈ ਇਹਨੂੰ ਨੇਪਰੇ ਚੜ੍ਹੀ ਹੈਗੀ ਆ ਤੇ ਉਹਦੇ 'ਚ ਵੋਟਰਾਂ ਦਾ ਬਹੁਤ ਸਹਿਯੋਗ ਆ। ਅਸੀਂ ਵੋਟਰਾਂ ਦਾ ਪ੍ਰਸ਼ਾਸਨ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਕੱਲ੍ਹ ਵਾਸਤੇ ਮੇਰੀ ਇਹੀ ਅਪੀਲ ਆ ਕਿ ਜਿਹੜੇ ਪੋਲੀਟੀਕਲ ਨੁਮਾਇੰਦੇ ਆ ਰਹੇ ਆ ਜਾਂ ਜਿਹੜੇ ਕੈਂਡੀਡੇਟ ਖੜ੍ਹੇ ਸੀਗੇ ਆ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸ਼ਾਂਤੀ ਬਣਾਈ ਰੱਖਣ।